ਦੀ ਮੰਡੀ Ladhuka ਦੇ ਬੱਸ ਸਟੈਂਡ ਤੇ ਇੱਕ ਟੈਲੀਕਾਮ ਤੇ ਚੋਰਾਂ ਨੇ ਬੋਲਿਆ ਧਾਵਾ, ਲੱਖਾਂ ਰੁਪਏ ਦਾ ਸਮਾਨ ਹੋਇਆ ਚੋਰੀ। ਬੱਸ ਅਮਨ ਟੈਲੀਕਾਮ ਸ਼ੋਪ ਤੇ ਬੀਤੀ ਰਾਤ ਚੋਰਾਂ ਨੇ ਧਾਵਾ ਬੋਲ ਦਿੱਤਾ, ਜਿਸ ਦੀ ਸੀਸੀਟੀਵੀ ਫੁਟੇਜ ਵੀ ਕੈਮਰੇ ਦੇ ਵਿੱਚ ਕੈਦ ਹੋ ਗਈ। ਉਧਰ ਦੁਕਾਨਦਾਰਾਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਹੈ ਔਰ ਟੈਲੀਕਾਮ ਸੰਚਾਲਕ ਅਮਨ ਕੰਬੋਜ ਨੇ ਦੱਸਿਆ ਕਿ ਉਸ ਦਾ ਲਗਭਗ ਢਾਈ ਲੱਖ ਰੁਪਏ ਦਾ ਨੁਕਸਾਨ ਹੋਇਆ, ਜਿਸ ਦੇ ਵਿੱਚ ਕੀਪੈਡ ਵਾਲੇ ਚਾਲੀ ਮੋਬਾਈਲ ਔਰ ਟੱਚ ਸਕਰੀਨ ਵਾਲੇ ਕੁਝ ਮੋਬਾਈਲ, ਰਿਪੇਅਰਿੰਗ ਲਈ ਆਏ ਕੁਝ ਮੋਬਾਈਲ ਔਰ ਇਨਵਰਟਰ, ਬੈਟਰਾ, ਲੈਪਟਾਪ ਚੋਰੀ ਹੋਣ ਦੀ ਵਾਰਦਾਤ ਸਾਹਮਣੇ ਆਈ ਹੈ। ਮਾਮਲੇ ਦੀ ਜਾਣਕਾਰੀ ਪਹਿਲੇ ਮੰਡੀ Ladhuka ਪੁਲਿਸ ਨੂੰ ਦਿੱਤੀ ਗਈ, ਜਿਸ ਤੋਂ ਬਾਅਦ ਮੰਡੀ Ladhuka ਪੁਲਿਸ ਵੱਲੋਂ ਮੌਕੇ ਦੀ ਜਾਣਕਾਰੀ ਲਈ ਗਈ, ਜਿਸ ਤੋਂ ਬਾਅਦ Fazilka ਦੇ ਡੀਐਸਪੀ ਤੱਕ ਇਹ ਗੱਲ ਪਹੁੰਚੀ ਤਾਂ ਮੌਕੇ ਤੇ Fazilka ਦੇ ਡੀਐਸਪੀ ਸੁਬੇਗ ਸਿੰਘ ਵੀ ਇੱਥੇ ਮੌਕੇ ਦਾ ਜਾਇਜ਼ਾ ਲੈਣ ਲਈ ਪਹੁੰਚੇ। ਇਕੱਠੇ ਹੋਏ ਦੁਕਾਨਦਾਰਾਂ ਨੇ ਡੀਐਸਪੀ ਸੁਬੇਗ ਸਿੰਘ ਨੂੰ ਅਪੀਲ ਕੀਤੀ ਕਿ ਬੱਸ ਸਟੈਂਡ ਤੇ ਵੀ ਪੀਸੀਆਰ ਦੀ ਟੀਮ ਵੱਲੋਂ ਗੇੜਾ ਲਗਾਇਆ ਜਾਵੇ। ਉਧਰ ਮੀਡੀਆ ਨਾਲ ਗੱਲਬਾਤ ਕਰਦੇ ਡੀਐਸਪੀ ਸੁਬੇਗ ਸਿੰਘ ਨੇ ਦੱਸਿਆ ਹੈ ਕਿ ਪੀਸੀਆਰ ਦੀ ਟੀਮ ਵੱਲੋਂ ਅ, ਬਸ ਸਟੈਂਡ Ladhuka ਔਰ ਅ, ਚੋਰੀ ਚਕਾਰੀ ਦੀਆਂ ਘਟਨਾ ਨੂੰ ਰੋਕਣ ਲਈ ਰਾਤ ਨੂੰ ਅ, ਗੇੜਾ ਲਗਾਇਆ ਜਾਂਦਾ ਹੈ, ਪਰ ਧੁੰਦ ਦੇ ਕਾਰਨ ਇਹ ਘਟਨਾ ਹੋ ਰਹੀਆਂ ਹਨ। ਉਹਨਾਂ ਨੇ ਦੁਕਾਨਦਾਰਾਂ ਨੂੰ ਅਪੀਲ ਕੀਤੀ ਹੈ ਕਿ ਆਪਣੇ ਪੱਧਰ ਤੇ ਇੱਕ ਚੌਕੀਦਾਰ ਵੀ ਰੱਖਿਆ ਜਾਵੇ ਤਾਂ ਜੋ ਧੁੰਦ ਦੇ ਵਿੱਚ ਇਸ ਤਰ੍ਹਾਂ ਦੀਆਂ ਘਟਨਾ ਨਾ ਹੋ ਸਕਣ। ਮੀਡੀਆ ਦੇ ਪੁਲਿਸ ਵੱਲੋਂ ਚੋਰ ਛੱਡਣ ਦੇ ਸਵਾਲ ਤੇ ਡੀਐਸਪੀ ਸੁਬੇਗ ਸਿੰਘ ਨੇ ਬੋਲਦੇ ਦੱਸਿਆ ਕਿ ਕਿਸੇ ਵੀ ਪੁਲਿਸ ਅਧਿਕਾਰੀ ਨੂੰ ਚੋਰ ਛੱਡਣ ਦਾ ਅਧਿਕਾਰ ਨਹੀਂ। ਉਹਨਾਂ ਕਿਹਾ ਕਿ Fazilka ਦੇ ਵਿੱਚ ਕਾਫੀ ਰਿਕਵਰੀ ਕੀਤੀ ਜਾ ਰਹੀ ਹੈ ਔਰ ਚੋਰਾਂ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਦਿੱਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਇਹਨਾਂ ਚੋਰਾਂ ਨੂੰ ਜੇਕਰ ਜ਼ਮਾਨਤ ਦੇ ਦਿੰਦੀ ਹੈ ਤਾਂ ਉਸ ਦੇ ਵਿੱਚ ਕਿਸੇ ਵੀ ਪੁਲਿਸ ਅਧਿਕਾਰੀ ਦਾ ਕੋਈ ਰੋਲ ਨਹੀਂ। ਉਹਨਾਂ ਕਿਹਾ ਕਿ ਅਦਾਲਤ ਵੱਲੋਂ ਉਹਨਾਂ ਨੂੰ ਜ਼ਮਾਨਤ ਦਿੱਤੀ ਜਾਂਦੀ, ਨਾ ਕਿ ਕਿਸੇ ਅਧਿਕਾਰੀ ਵੱਲੋਂ ਛੱਡਿਆ ਜਾ ਰਿਹਾ ਹੈ। ਮੌਕੇ ਤੇ ਪਹੁੰਚੇ ਡੀਐਸਪੀ ਨੂੰ ਅਮਨ ਟੈਲੀਕਾਮ ਦੇ ਸੰਚਾਲਕ ਅਮਨ ਕੰਬੋਜ ਵੱਲੋਂ ਸਾਰੀ ਘਟਨਾ ਦੱਸੀ ਗਈ ਹੈ ਔਰ ਸੀਸੀਟੀਵੀ ਫੁਟੇਜ ਵੀ ਪ੍ਰੋਵਾਈਡ ਕਰਵਾਈ ਗਈ ਹੈ। ਉਧਰ ਡੀਐਸਪੀ ਨੇ ਕਿਹਾ ਕਿ ਫੁਟੇਜ ਦੇ ਆਧਾਰ ਤੇ ਕਾਰਵਾਈ ਕੀਤੀ ਜਾਵੇਗੀ, ਜੇਕਰ ਕਿਸੇ ਨੂੰ ਪਛਾਣ ਆਉਂਦੀ ਹੈ ਤਾਂ ਉਹ ਪੁਲਿਸ ਨਾਲ ਕੰਟੈਕਟ ਕਰਨ, ਜਲਦੀ ਹੀ ਪਛਾਣ ਕਰਕੇ ਚੋਰਾਂ ਨੂੰ ਸਲਾਖਾਂ ਦੇ ਪਿੱਛੇ ਦਿੱਤਾ ਜਾਵੇਗਾ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ।
ਦੁਕਾਨ ਇਦਾਂ ਬੰਦ ਵਧਾ ਕੇ ਗਿਆ ਸੀ ਜੋ ਕਿ ਸਵੇਰੇ ਫੋਨ ਆਇਆ ਵੀ ਇਸ ਤਰ੍ਹਾਂ ਚੋਰੀ ਹੋਈ।
ਜੀ।
ਇਨਵਰਟਰ ਲੈ ਗਏ ਨੇ, ਫੋਨ ਪਿਆ ਸੀ ਅੰਦਰ, ਚੋਰੀ ਕਰਕੇ ਲੈ ਗਏ ਨੇ।
ਜੀ। ਲੱਗਿਆ।
ਸਾਨੂੰ ਕਿਸੇ ਨੇ ਫੋਨ ਕਰਿਆ ਸੀ, ਕੋਈ ਜਾ ਰਿਹਾ ਸੀ ਜਿਮ ਕਰਨ ਤੇ ਉਹਨਾਂ ਫੋਨ ਕਰਿਆ ਸੀ ਤੇ ਫਿਰ ਮੈਨੂੰ ਪਤਾ ਲੱਗਿਆ।
ਅੱਛਾ ਜੀ।
ਮੈਂ ਇੱਥੇ ਪਹੁੰਚੇ ਤਾਂ ਸ਼ਟਰ ਚੱਕਿਆ ਹੋਇਆ ਸੀ ਤੇ ਜੋ ਕਿ ਵੀਡੀਓ ਵੀ ਕੈਮਰੇ 'ਚ ਹੈ।
ਅੰਦਰ ਕੈਮਰੇ ਵਗੈਰਾ ਲੱਗੇ ਨੇ?
ਹਾਂਜੀ, ਕੈਮਰੇ ਲੱਗੇ ਹੋਏ ਨੇ।
ਕੈਮਰੇ ਵਿੱਚ ਮਤਲਬ ਅਹ, ਕਿੰਨੇ ਕੁ ਬੰਦੇ ਸੀ ਜਿਹੜੇ ਚੋਰੀ ਕਰ ਰਹੇ?
ਹਾਂਜੀ, ਜੋ ਤਿੰਨ ਨੇ ਜੋ ਮੌਜੂਦਾ ਅੰਦਰ ਨੇ।
ਜੀ।
ਹਾਂਜੀ।
ਤੇ ਹੁਣ ਤੱਕ ਸਮਾਨ ਕੀ ਕੀ ਹੈ ਤੁਹਾਡਾ?
ਅਹ ਫੋਨ ਹੈਗੇ ਸੀ ਜੀ ਤੇ ਇਨਵਰਟਰ, ਬੈਂਟਰਾ, ਕੰਪਿਊਟਰ ਚੱਕ ਲਗਏ ਨੇ ਜੀ।
ਜੀ।
ਹੋਰ ਟੱਚ ਸੈਕਿੰਡ ਹੈਂਡ ਫੋਨ ਪਿਆ ਸੀ ਜਿਹੜੇ ਸੀ ਤੇ ਜਿਹੜੇ ਪੁਰਾਣੇ ਸੇਲ ਕਰਨ ਵਾਸਤੇ ਰੱਖੇ ਦਸ ਹਾਂਜੀ, ਕੈਸ਼ ਹੈ ਜੀ।
ਦਸ ਹਜ਼ਾਰ ਰੁਪਏ ਕੈਸ਼? ਤੇ ਦੂਜਾ ਸਮਾਨ ਕਿੰਨਾ ਕੁ ਹੈ?
ਦੂਸਰਾ ਕੀਪੈਡ ਫੋਨ ਸੀ ਚਾਲੀ ਪੀਸ।
ਮੋਟਾ ਮੋਟਾ ਹਿਸਾਬ ਲਾਓ ਤਾਂ ਤੁਹਾਨੂੰ ਕਿੰਨਾ ਕੁ ਘਾਟਾ ਪਿਆ ਜੀ?
ਮੋਟਾ ਜੀ। ਹੈ ਜੀ ਢਾਈ ਲੱਖ ਦਾ ਜੀ। ਹਾਂਜੀ, ਕਾਲੇ ਤੋੜ ਦੋ।
ਲੱਗਿਆ ਸੀ ਉਦੋਂ।
ਕੀ ਕੀ ਚੋਰੀ ਕੀ ਕੀ ਹੋਇਆ?
ਸਾਰਾ ਫੋਨ ਪਿਆ ਸੀ ਇੱਥੇ, ਚਾਲੀ ਪੀਸ ਫੋਨ ਸੀ ਤੇ ਇਨਵਰਟਰ ਬੈਂਡਰਾ ਸੀ, ਕੰਪਿਊਟਰ ਸੀ, ਦਸ ਹਜ਼ਾਰ ਨਕਦੀ ਨਾਮ ਹੈਗਾ ਸੀ, ਅਹ ਪੈਸੇ ਸੀ ਤੇ ਚੌਕੀਦਾਰ ਨਹੀਂ ਉੱਥੇ ਇੱਕ ਰੱਖਿਆ ਹੋਇਆ ਸੀ ਉਸ ਮਾਰਕੀਟ।
ਅੱਛਾ। ਅੱਛਾ।
ਅੱਜ ਤੋਂ ਪਹਿਲਾਂ ਵੀ ਹੋਈਆਂ ਨੇ ਚੋਰੀਆਂ, ਅੱਜ ਚੌਂਕ ਦੇ ਵਿੱਚ ਗਾਂਧੀ।
ਪਰਲੇ ਪਾਸੇ ਲਾਓ।
ਦੋਨੇ ਤਾਲੇ ਤਾਲੇ ਟੁੱਟੇ ਆ?
ਹਾਂਜੀ, ਦੋਨੇ ਤਾਲੇ ਤੋੜ ਕੇ ਨਾਲ ਹੀ ਲੱਗੇ।
ਕਿੰਨੇ ਕੋਈ ਕੈਮਰਾ ਕੁਮਰਾ ਨਹੀਂ ਲੱਗਾ ਇੱਥੇ?
ਇਹ ਹਾਂਜੀ, ਆ ਲੱਗੇ ਕੈਮਰੇ, ਵੀਡੀਓ।
ਕੈਮਰੇ ਕੈਮਰੇ ਚ ਆਉਂਦੀ ਹੈ।
ਹਾਂਜੀ, ਅੱਗੇ। ਹਾਂਜੀ।
ਭੇਜਤੀ ਸੀ।
ਨਹੀਂ, ਉਹ ਤਾਂ ਨੰਬਰ ਲਿਖੀ।
ਇਤਲਾਹ ਮਿਲੀ ਸੀ ਵੀ ਦੁ- ਦੁਕਾਨ ਤੋਂ ਚੋਰੀ ਹੋਈ ਹੈ, ਮੋਬਾਈਲ ਚੋਰੀ ਹੋਈ ਹੈ। ਅਸੀਂ ਮੌਕੇ ਤੇ ਅਹ, ਪਹੁੰਚੇ ਆ, ਮੌਕੇ ਤੇ ਵੇਖਿਆ ਤੇ ਅ, ਮਦਈ ਦਾ ਬਿਆਨ ਲਿਖ ਕੇ ਮੁਕੱਦਮਾ ਦਰਜ ਕਰ ਰਹੇ ਆ ਤੇ ਅਸੀਂ ਮੁਕੱਦਮਾ ਦਰਜ ਕਰਕੇ ਉਮੀਦ ਹੈ ਵੀ ਅਸੀਂ ਜਲਦੀ ਟਰੇਸ ਕਰ ਲਾਂਗੇ। ਨਹੀਂ, ਇਹ ਪਹਿਲੋਂ ਜਿਹੜੀ ਚੋਰੀ ਹੋਈ ਰਾਣੇ ਵੀ ਚੋਰੀ ਹੋਈ ਸੀ, ਹੋਰ ਦੂਜੀਆਂ ਵੀ ਚੋਰੀਆਂ, ਸਾਡੀਆਂ ਸਾਰੀਆਂ ਚੋਰੀਆਂ ਟਰੇਸ, ਟਰਾਂਸਫਾਰਮਰ ਚੋਰ ਵੀ ਅਸੀਂ ਫੜੇ ਹੈਗੇ ਆ। ਪਹਿਲੋਂ ਜਿਹੜੇ ਝੋਨਾ ਚੋਰ ਹੈਗੇ ਸੀ, ਉਹ ਵੀ ਅਸੀਂ ਟਰੇਸ ਕਰਕੇ ਉਹ ਵੀ ਅ, ਫੜੇ ਤੇ ਉਹ 'ਚ ਰਿਕਵਰੀ ਵੀ ਬਰਾਮਦ ਕੀਤੀ ਹੈ। ਬਾਕੀ ਮਾੜੀ ਗੱਲ ਇਹ ਹੈ, ਬਾਕੀ ਸਾਡੇ ਵੱਲੋਂ ਇਸ ਤੇ ਗਸ਼ਤ ਜਿਹੜੀ ਹੈਗੀ ਰੂਰਲ ਆਪਣੇ ਗੱਡੀ ਪੱਕੀ ਲੈ ਗਈ। ਸਾਡੀ ਪ੍ਰੈਸ ਜਿਹੜੇ ਲੋਕਾਂ ਨੂੰ ਬੇਨਤੀ ਵੀ ਧੁੰਦ ਦਾ ਸੀਜ਼ਨ ਹੈ, ਦਸ ਕੁ ਦਿਨ ਹੈਗਾ, ਠੰਡ ਦਾ ਮੌਸਮ ਹੈ, ਧੁੰਦ ਜ਼ਿਆਦੀ ਹੈਗੀ ਹੈ, ਸਾਰੇ ਦੁਕਾਨਦਾਰਾਂ ਨੂੰ ਮਿਲ ਕੇ ਚੌਕੀਦਾਰ ਵੀ ਜ਼ਰੂਰ ਰੱਖਣੇ ਚਾਹੀਦੇ ਆ। ਇਹਦੇ ਦੱਸਣ ਦੇ ਮੁਤਾਬਕ ਚਾਲੀ ਫੋਨ ਛੋਟੇ ਆ ਤੇ ਪੰਦਰਾਂ ਟੱਚ ਫੋਨ ਹੈ, ਇੱਕ ਬੈਟਰੀ ਹੈਗੀ ਹੈ, ਕਰੀਬ ਲੱਖ ਡੇਢ ਲੱਖ ਦਾ ਨੁਕਸਾਨ ਹੋਇਆ। ਸਾਡੇ ਵੱਲੋਂ ਹੁਣੇ ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ ਚ ਲਿਆਂਦੀ ਜਾ ਰਹੀ ਹੈ। ਚੌਂਕੀ ਇੱਥੋਂ ਮਤਲਬ ਇਹ, ਅ, ਚਾਰ ਸੌ ਮੀਟਰ ਤੇ ਨਹੀਂ ਜ਼ਿਆਦਾ ਦੂਰੀ ਹੈਗੀ ਚੌਂਕੀ ਜੇ, ਪਰ ਰਾਤ ਨੂੰ ਮਤਲਬ ਕਿ ਜਿਹੜੀ ਪੀਸੀਆਰ ਵੀ ਚੱਲਦਾ ਹੈਗਾ ਸ਼ਹਿਰ, ਜਦੋਂ ਦਾ ਪੀਸੀਆਰ ਚੱਲਦਾ ਬ- ਬਾਜ਼ਾਰ 'ਚ ਚੋਰੀ ਨਹੀਂ ਹੋਏਗੀ। ਬਾਕੀ ਰਹਿ ਗਈ ਗੱਲ ਧੁੰਦ ਦਾ ਮੌਸਮ ਹੈ, ਧੁੰਦ 'ਚ ਮਤਲਬ ਵੀ ਆਵਾਜਾਈ ਘੱਟ ਹੈ ਤੇ ਸਾਡੀ ਬੇਨਤੀ ਦੁਕਾਨਦਾਰਾਂ ਨੂੰ ਸਾਰਿਆਂ ਨੂੰ ਪ੍ਰੈਸ ਦੇ ਜ਼ਰੀਏ, ਆ ਪੰਦਰਾਂ ਦਿਨ ਦਾ ਸੀਜ਼ਨ ਹੈਗਾ ਧੁੰਦ ਦਾ, ਉਹ ਤੇ ਸਾਰੇ ਚੌ- ਦੁਕਾਨਦਾਰ ਮਿਲ ਕੇ ਆਪਦਾ ਚੌਕੀਦਾਰ ਰੱਖਣ, ਸਾਡੀ ਪੁਲਿਸ ਦੀ ਗਸ਼ਤ ਵੀ ਵਧਾਈ ਜਾਏਗੀ ਇੱਥੇ। ਪੀਸੀਆਰ ਦਾ ਉਹਨੂੰ ਮਤਲਬ ਇੱਥੋਂ ਰਾਉਂਡ ਲਗਾ ਕੇ ਡੇਢ ਦੋ ਕਿਲੋਮੀਟਰ ਦਾ ਏਰੀਆ, ਮਤਲਬ ਦੋ ਕਿਲੋਮੀਟਰ ਗਸ਼ਤ ਚਲਿਆ ਗਿਆ ਜੀ, ਪਿੱਛੋਂ ਦੋ ਕਿਲੋਮੀਟਰ ਤੋਂ ਦੁਕਾਨ ਦੀ ਰਾਖੀ ਤੋਂ ਤੁਸੀਂ ਤੁਸੀਂ ਆਪ ਹੀ ਸਿਆਣੇ ਜੇ, ਇੱਕ ਬੰਦਾ ਇੱਥੇ ਚੈੱਕ ਕਰਕੇ ਦੋ ਕਿਲੋਮੀਟਰ ਚੈੱਕ ਕਰਨ ਚਲਿਆ ਗਿਆ, ਉੱਥੇ ਦਸ ਪੰਦਰਾਂ ਮਿੰਟ ਤਾਂ ਲੱਗਦੇ ਹੀ ਲੱਗਦੇ ਆ। ਬਾਕੀ ਕੋਈ ਗੱਲ ਨਹੀਂ, ਸੀਸੀ ਫੁਟੇਜ ਹੈਗੀ ਸਾਡੇ ਕੋਲ, ਜਲਦੀ ਟਰੇਸ ਕਰ ਲਾਂਗੇ ਅਸੀਂ। ਨਹੀਂ ਨਹੀਂ, ਐਸੀ ਕੋਈ ਗੱਲ ਨਹੀਂ। ਕੋਈ ਜਿੰਨੇ ਵੀ ਐਫ ਆਈ ਆਰ ਦਰਜ ਹੈ, ਅੱਜ ਤੱਕ ਕੋਈ ਬੰਦਾ ਨਹੀਂ, ਕੋਈ ਬੰਦਾ ਸਾਬਤ ਕਰ ਦੇ ਵੀ ਚੋਰ ਫੜ ਕੇ ਛੱਡਿਆ ਹੋਵੇ, ਅਸੀਂ ਸੌ ਪਰਸੈਂਟ ਪੁਲਿਸ ਤੇ ਵੀ ਕਾਰਵਾਈ ਹੋਏਗੀ। ਇਹ ਨਹੀਂ ਵੀ ਪੁਲਿਸ ਤੇ ਕਾਰਵਾਈ ਨਹੀਂ ਹੋਏਗੀ ਚੋਰ ਫੜ ਕੇ ਛੱਡਤਾ ਹੈਗਾ। ਜਿੰਨੇ ਚੋਰ ਫੜੇ ਆ, ਟਰੇਸ ਕਰਕੇ ਪਰਚੇ ਦਿੱਤੇ ਆ, ਰਿਕਵਰੀ ਵੀ ਕੀਤੀ ਹੈ। ਉਹ ਕੋਰਟ ਦਾ ਕੰਮ ਹੈ, ਉਹ ਚ ਕੋਰਟ ਬੇਲ ਲੈ ਲੈਂਦੀ, ਉਹ ਕੋਰਟ ਦਾ ਕੰਮ ਹੈ, ਉਹ ਚ ਅਸੀਂ ਕੁਝ ਨਹੀਂ ਕਹਿ ਸਕਦੇ।